ਲੋਕ ਸਭਾ ਚੋਣਾਂ ਦਾ ਆਗਾਜ਼ ਹੋ ਚੁੱਕਿਆ ਹੈ। ਚੁਣਾਵੀ ਪਾਰਟੀਆਂ ਵੱਲੋਂ ਆਪਣੇ ਆਪਣੇ ਉਮੀਦਵਾਰਾਂ ਨੂੰ ਵੀ ਮੈਦਾਨਾਂ ਵਿੱਚ ਉਤਾਰਿਆ ਗਿਆ ਹੈ ਤੇ ਇਹਨਾਂ ਉਮੀਦਵਾਰਾਂ ਵੱਲੋਂ ਆਪਣੇ ਆਪਣੇ ਹਲਕੇ ਦਾ ਦੌਰਾ ਵੀ ਕੀਤਾ ਜਾ ਰਿਹਾ ਹੈ ਤੇ ਉਹ ਹਰ ਜਗ੍ਹਾ ਜਾ ਕੇ ਆਪਣੀ ਆਪਣੀ ਪਾਰਟੀ ਦੀਆਂ ਰਣਨੀਤੀਆਂ ਨੂੰ ਲੋਕਾਂ ਤੋਂ ਜਾਣੂ ਕਰਵਾ ਰਹੇ ਨੇ, ਤਾਂ ਕਿ ਲੋਕ ਉਹਨਾਂ ਦੀਆਂ ਰਣਨੀਤੀਆਂ ਨੂੰ ਸਮਝਣ, ਉਹਨਾਂ ਨੂੰ ਜੇਤੂ ਬਣਾਉਣ ਤੇ ਉਹ ਆਪਣੀ ਸਰਕਾਰ ਨੂੰ ਬਣਾਉਣ ਵਿੱਚ ਕਾਮਯਾਬ ਹੋ ਸਕਣ। ਪੋਇਆ ਹਲਕੇ ਦੇ ਪੋਇਆ ਇਲਾਕੇ ਵਿੱਚ ਜਦ ਦਿਨੇਸ਼ ਸਿੰਘ ਬੱਬੂ ਆਪਣੇ ਦੌਰੇ ਦੇ ਦੌਰਾਨ ਪਹੁੰਚੇ ਤਾਂ ਉੱਥੋਂ ਦੇ ਲੋਕਾਂ ਵੱਲੋਂ ਆਰਤੀ ਉਤਾਰ ਕੇ ਉਹਨਾਂ ਦਾ ਸਵਾਗਤ ਕੀਤਾ ਗਿਆ। ਸਭ ਦੇ ਮਨ ਵਿੱਚ ਭਾਰੀ ਖੁਸ਼ੀ ਦੀ ਲਹਿਰ ਸੀ ਤੇ ਸਭ ਨੇ ਉਹਨਾਂ ਨੂੰ ਭਰੋਸਾ ਵੀ ਦਵਾਇਆ ਕਿ ਉਹ ਉਹਨਾਂ ਦੇ ਨਾਲ ਹੈ। ਇਸ ਮੌਕੇ ਤੇ ਗੱਲਬਾਤ ਕਰਦਿਆਂ ਹੋਇਆਂ ਦਿਨੇਸ਼ ਸਿੰਘ ਬੱਬੂ ਨੇ ਕਿਹਾ ਕਿ ਜਿਹੜੇ ਵਿਰੋਧ ਕਰ ਰਹੇ ਸਨ, ਉਹ ਵੀ ਉਹਨਾਂ ਦੇ ਭਰਾ ਨੇ ਤੇ ਜਿਹੜੇ ਸਵਾਗਤ ਕਰ ਰਹੇ ਨੇ, ਉਹ ਵੀ ਉਹਨਾਂ ਦੇ ਭਰਾ ਨੇ। ਉਹਨਾਂ ਨੇ ਕਿਹਾ ਕਿ ਗੁੱਸਾ ਆਪਣਿਆਂ ਨਾਲ ਹੀ ਕੀਤਾ ਜਾਂਦਾ ਹੈ। ਜੇਕਰ ਉਹਨਾਂ ਨੇ ਵਿਰੋਧ ਜਤਾ ਕੇ ਆਪਣਾ ਗੁੱਸਾ ਪ੍ਰਗਟਾਇਆ ਹੈ ਤੇ ਅੱਜ ਉਹਨਾਂ ਨੇ ਪਿਆਰ ਵੀ ਦੱਸਿਆ ਹੈ। ਉਹਨਾਂ ਨੇ ਕਿਹਾ ਕਿ ਭਾਰਤੀ ਜਨਤਾ ਪਾਰਟੀ ਲੋਕ ਹਿੱਤ ਦੀ ਪਾਰਟੀ ਹੈ ਤੇ ਉਹ ਹਰ ਸੰਭਵ ਕੋਸ਼ਿਸ਼ ਕਰਨਗੇ ਕਿ ਲੋਕਾਂ ਦੀਆਂ ਉਮੀਦਾਂ ਤੇ ਖਰੇ ਉਤਰਨ। ਉਹਨਾਂ ਨੇ ਕਿਹਾ ਕਿ ਲੋਕਾਂ ਵੱਲੋਂ ਜਿਸ ਤਰ੍ਹਾਂ ਦਾ ਉਹਨਾਂ ਨੂੰ ਭਾਰੀ ਸਮਰਥਨ ਮਿਲ ਰਿਹਾ ਹੈ, ਇਹ ਉਹਨਾਂ ਵਾਸਤੇ ਬੜੀ ਹੀ ਚੰਗੀ ਗੱਲ ਹੈ।
ਉਹ ਪੋਏ 'ਚ ਬੜਾ ਆਸ਼ੀਰਵਾਦ ਮਿਲਿਆ ਕਰਦਾ, ਲੋਕ ਬਹੁਤ ਖੁਸ਼ ਨੇ ਕਿ ਲੋਕਲ ਕੈਂਡੀਡੇਟ ਪਾਰਟੀ ਨੇ ਦਿੱਤਾ ਕਰਕੇ।
ਸਰ, ਕਿਹੜੇ ਕਿਹੜੇ ਮੁੱਦੇ ਹੈਗੇ ਨੇ ਤੁਹਾਡੇ ਲੋਕ ਸਭਾ 'ਚ?
ਦੇਖੋ, ਇੱਕ ਤਾਂ ਕੀੜੀ ਪੱਤਨ ਦਾ ਜਿਹੜਾ ਸੈਂਟਰ ਗੌਰਮੈਂਟ ਜਿਹੜੇ ਪੈਸੇ ਵੀ ਦੇ ਦਿੱਤੇ ਨੇ, ਟੈਂਡਰ ਵੀ ਹੋ ਗਏ, ਕੰਮ ਸ਼ੁਰੂ ਨਹੀਂ ਹੋਇਆ। ਇੱਕ ਤਾਂ ਪਹਿਲ ਤੌਰ ਕਰਾਂਗੇ। ਦੂਜਾ ਇਹ ਹੈ ਕਿ ਆਪਾਂ ਕੋਈ ਅੱਛਾ ਹਸਪੀਟਲ ਇੱਥੇ ਮਤਲਬ ਬਣਾਵਾਂਗੇ ਔਰ ਜਲਦੀ ਬਣਾਵਾਂਗੇ ਬਣਾਉਣ ਤੋਂ ਬਾਅਦ।
ਇੰਡਸਟਰੀ ਜਿਹੜੀ ਹੈਗੀ ਆ ਇਸ ਏਰੀਏ 'ਚ ਕਹੀਏ, ਮਾਝੇ 'ਚ ਕਹੀਏ, ਜਿਹੜੀਆਂ ਨਹੀਂ ਆਈਆਂ, ਕੋਈ ਵੀ ਧਿਆਨ ਨਹੀਂ ਦਿੰਦਾ ਹੈਗਾ।
ਉਹ ਜਿੱਥੋਂ ਤੱਕ ਇੰਡਸਟਰੀ ਦੀ ਸਵਾਲ ਹੈ, ਤੁਹਾਡੇ ਸਾਹਮਣੇ ਹੀ ਹੈ, ਕ੍ਰਸ਼ਰ ਇੰਡਸਟਰੀ ਵੀ ਲਗਭਗ ਸਾਰੀ ਬੰਦ ਹੈ। ਪੰਜਾਬ 'ਚ ਤੇ ਇੰਡਸਟਰੀ ਬਾਰੇ ਕਿਸੇ ਨੇ ਸੋਚਿਆ ਹੀ ਨਹੀਂ ਉਹਦੇ। ਬਟਾਲਾ ਦੇਖ ਲਓ, ਬਟਾਲੇ ਸਾਰੀ ਇੰਡਸਟਰੀ ਚੱਲ ਗਈ ਹੈ, ਲੁਧਿਆਣਾ ਸਭ ਇੰਡਸਟਰੀ ਚੱਲ ਗਈ ਹੈ। ਸਾਰੀ ਇੰਡਸਟਰੀ ਜਿਹੜੀ ਹੈ ਉਹ ਜਾਇਆ ਕਰਦੀ ਹੈ ਮਤਲਬ J&K 'ਚ, ਹਿਮਾਚਲ 'ਚ, ਯੂਪੀ 'ਚ। ਪੰਜਾਬ ਦੀ ਪਾਲਿਸੀ ਹੀ ਨਹੀਂ, ਪੰਜਾਬ ਦਾ ਕੋਈ ਵਿਜ਼ਨ ਹੀ ਨਹੀਂ ਬਣਾਉਂਦਾ।
ਕਿਸਾਨਾਂ ਦਾ ਵੀ ਵਿਰੋਧ ਕਰਨਾ ਪੈ ਰਿਹਾ ਜੀ ਭਾਜਪਾ ਨੂੰ।
ਚਲੋ, ਕਿਸਾਨ ਵੀ ਆਪਣੇ ਭਰਾ ਨੇ, ਕੋਈ ਗੱਲ ਨਹੀਂ। ਮੈਂ ਉਹਨਾਂ ਨਾਲ ਦੋ ਵਾਰ ਬੈਠਿਆ ਵੀ ਹਾਂ, ਆਪਾਂ ਪ੍ਰਯਾਸ ਕਰੇ ਕਰਨੇ ਵੀ ਉਹਨਾਂ ਦਾ ਕੋਈ, ਠੀਕ ਹੈ ਜੀ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE, New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.